ਬਾਈ, ਕੀ ਹਾਲ ਚਾਲ ਆ ਜੀ?
ਠੀਕ ਆ ਜੀ, ਠੀਕ ਆ, ਤੁਸੀਂ ਦੱਸੋ?
ਵਧੀਆ ਜੀ ਵਧੀਆ। ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਦੁਬਈ ਵਿੱਚ ਇੱਥੇ ਆਇਆਂ ਨੂੰ?
ਇੱਕ ਸਾਲ ਹੋ ਗਿਆ ਜੀ।
ਸਾਲ ਹੋ ਗਿਆ। ਤਾਂ ਪੈਸੇ ਵਧੀਆ ਬਣਦੇ, ਸੋਹਣੇ ਬਣਦੇ ਪੈਸੇ ਤੁਹਾਡੇ?
ਹੂੰ। ਹਾਂਜੀ ਹਾਂਜੀ, ਵਧੀਆ।
ਕਿੰਨੇ ਕੁ ਕਿੰਨੇ ਕੁ ਪੈਸੇ ਘਰ ਪਾ ਦਿੰਦੇ ਹੋ ਤੁਸੀਂ ਹਰ ਮਹੀਨੇ?
ਮਨ ਮੈਂ ਤੀਹ ਕੁ ਹਜ਼ਾਰ ਰੁਪਏ ਆਇਆ, ਤੀਹ ਪੈਂਤੀ ਹਜ਼ਾਰ।
ਤੀਹ ਹਜ਼ਾਰ ਪੈਂਤੀ ਹਜ਼ਾਰ ਰੁਪਈਆ ਘਰ ਭੇਜ ਦਿੰਦੇ। ਤੇ ਉੱਥੇ ਕਿੰਨੇ ਕੁ ਬਣਦੇ ਸੀ ਪੰਜਾਬ ਵਿੱਚ?
ਪੰਜਾਬ ਤਾਂ ਹੀ ਸਮਝ ਲਓ ਨੌ ਕੁ ਹਜ਼ਾਰ ਬਸ, ਮਾਰ ਖੱਪ ਕੇ।
ਨੌ ਦਸ ਹਜ਼ਾਰ। ਹਾਂ, ਮਾਰ ਖੱਪ ਕੇ, ਮਤਲਬ ਜ਼ਿਆਦਾ ਮਿਹਨਤ ਕਰਕੇ ਨੌ ਤੋਂ ਦਸ ਹਜ਼ਾਰ, ਉਹ ਵੀ ਬਹੁਤ ਮੁਸ਼ਕਲ ਨਾਲ। ਤਾਂ ਇੱਥੇ ਤੁਸੀਂ ਰੋਟੀ ਪਾਣੀ ਕਿੱਦਾਂ, ਵਧੀਆ ਖਾਂਦੇ ਜਾਂ?
ਹੂੰ, ਇੱਕ ਨੰਬਰ ਜੀ।
ਇੱਕ ਨੰਬਰ ਰੋਟੀ ਖਾਂਦੇ ਆ ਜੀ ਮੁੰਡੇ।
ਹੂੰ।
ਤੇ ਰੋਟੀ ਜਿੱਦਾਂ ਜ਼ਿਆਦਾ ਜਣੇ ਮਿਲ ਕੇ ਬਣਾਉਂਦੇ ਤੁਸੀਂ?
ਹਾਂਜੀ ਹਾਂਜੀ, ਚਾਰ ਮੁੰਡੇ ਮਿਲ ਕੇ ਬਣਾਉਂਦੇ ਆ।
ਤੇ ਖਰਚਾ?
ਤੇ ਖਰਚਾ ਜੀ ਡੇਢ ਡੇਢ ਸੌ ਰੁਪਇਆ ਇਕੱਠਾ ਕਰਦੇ ਆ ਮੁੰਡੇ।
ਹਾਂ, ਡੇਢ ਡੇਢ ਸੌ ਪਾ ਕੇ, ਮਤਲਬ ਉਹੀ ਛੇ ਸੌ ਸੱਤ ਸੌ ਦਰਾਮ ਜੋ ਹੁੰਦਾ, ਤਾਂ ਉਹਦੇ ਵਿੱਚ ਤੁਸੀਂ ਚਾਰ ਜਣੇ ਰੋਟੀ ਖਾ ਲੈਂਦੇ।
ਹਾਂ।
ਡੇਢ ਕੁ ਸੌ ਦਰਾਮ ਤੁਹਾਡਾ ਖਰਚਾ ਹੁੰਦਾ ਆ, ਤੇ ਬਾਕੀ ਤੁਹਾਡਾ ਕੁਛ ਵਾਈਫਾਈ ਵਗੈਰਾ।
ਹਾਂਜੀ ਹਾਂਜੀ।
ਤਾਂ ਜਿਹੜੇ ਲੋਕ ਜ਼ਿਆਦਾ ਮਤਲਬ ਪੈਸੇ ਤੇ ਨਬੀ ਬਾਈ ਖਰਾਬ ਕਰਨੇ ਚਾਹੀਦੇ ਜਾਂ ਜੋੜਨੇ ਚਾਹੀਦੇ?
ਜੋੜਨੇ ਚਾਹੀਦੇ ਜੀ ਵੈ- ਵੈਸੇ ਤਾਂ।
ਤਾਂ ਲੋਕ ਜੋ ਨਸ਼ੇ ਖਾਂਦੇ ਨੇ ਇੱਥੇ ਆ ਕੇ, ਦਾਰੂ ਦੂਰੂ ਲਾ ਪੈਂਦੇ ਪੀਣ ਮੁੰਡੇ, ਪੈਸਾ ਖਰਾਬ ਇਦਾਂ ਨਹੀਂ ਕਰਨਾ ਚਾਹੀਦਾ ਨਾ, ਉਹ ਗਲਤ ਗੱਲ ਆ।
ਉਹ ਤਾਂ ਜੀ ਗਲਤ ਗੱਲ ਆ।
ਤੁਸੀਂ ਇੱਥੇ ਕੰਮ ਕਰਨ ਵਾਸਤੇ ਆਏ ਆ ਤੇ ਕੰਮ ਕਰੋ ਤਾਂ ਵਧੀਆ ਪੈਸੇ ਕਮਾਓ।
ਉਹ ਆਪਦੇ। ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਚੰਗੀ ਤਾਂ ਲਾਈਕ ਔਰ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਉਣ ਵਾਲੀ ਵੀਡੀਓ ਵਿੱਚ ਤੁਹਾਨੂੰ ਨਬੀ ਬਾਈ ਦੱਸਣਗੇ ਕਿ ਕਿਸ ਤਰੀਕੇ ਨਾਲ ਲਾਇਸੈਂਸ ਬਣਾਇਆ ਜਾਂਦਾ ਹੈ ਇੱਥੇ ਦੁਬਈ ਵਿੱਚ, ਤਾਂ ਕਿੰਨੇ ਪੈਸੇ ਲੱਗੇ ਨੇ ਨਬੀ ਬਾਈ ਦੇ। ਨਬੀ ਬਾਈ ਨੇ ਫਾਈਲ ਓਪਨ ਕੀਤੀ ਹੋਈ ਹੈ, ਸਿਗਨਲ ਟੈਸਟ ਹੋ ਚੁੱਕਾ ਹੈ। ਤਾਂ ਵੀਡੀਓ ਲੰਬੀ ਹੋ ਰਹੀ ਹੈ ਤੇ ਆਉਣ ਵਾਲੀ ਵੀਡੀਓ 'ਚ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਲਾਇਸੈਂਸ ਬਾਰੇ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ।